ਨਾ ਉਹ ਤਾਂ ਜੀਤ ਉਦੋਂ ਤਾਂ
ਤੂੰ ਇੱਧਰ ਜਾ ਤੂੰ ਆਇਆ ਹੈ, ਤੂੰ ਜਦੋਂ ਅੰਦਰ ਆਇਆ ਅੰਦਰ ਗਿਆ ਵਿੱਚ ਕਰਿਆ ਠੀਕ ਹੈ ਤੂੰ ਉਹਦੇ ਨਾਲ ਜਦੋਂ ਅੰਦਰ ਕੈਮਰਾ ਤੋੜਿਆ ਉਦੋਂ ਤੇਰੇ ਨਾਲ ਬੰਦੇ ਕਿਹੜੇ ਕਿਹੜੇ ਸੀ?
ਮੈਂ ਇਕੱਲੇ ਸੀ ਬਈ ਯਾਰ ਉਦੋਂ ਮੈਥੋਂ ਗਲਤੀ ਗਾ ਗਲਤੀ ਹੋ ਗਈ ਹਾਂ
ਤੁਹਾਡੇ ਤੋਂ ਪਹਿਲਾਂ ਤੇਰਾ ਭਰਾ ਲੈ ਭਰਾ ਨੇ ਪੈਸੇ ਕੱਢੇ ਤੇਰੇ ਨੇ ਮਣੀ ਨੇ ਠੀਕ ਹੈ ਮੁੜ ਕੇ ਤੂੰ ਕੱਢੇ ਤੂੰ ਘੱਟੋ ਘੱਟ ਐਂ ਤਾਂ ਦੇਖ ਲੈਂਦਾ ਵੀ ਸਮਾਧ ਤੇ ਚੜ ਕੇ ਕੈਮਰਾ ਤੋੜਦਾ।
ਬਈ ਗਲਤੀ ਹੋ ਗਈ ਯਾਰ, ਕੋਈ ਗੱਲ ਨੀ, ਜੁਰਮਾਨਾ ਲਾ ਦਿਓ।
ਗਲਤੀ ਕਿੰਨੇ ਕਿੰਨੇ ਵਾਰ ਗਲਤੀ ਹੋਈ ਹੈ ਗਲਤੀ ਕਿੰਨੇ ਵਾਰੀ ਹੁੰਦੀ ਹੈ
ਗਲਤੀ ਮਕਲਾਵੇ ਦੀ ਹੈ ਯਾਰ ਪਰਸੋਂ ਤੇ ਤੁਹਾਡਾ ਨੱਥੂ ਆਦਾ ਸੀ ਜੇ ਗਾਲ ਦਿੱਤੀ ਹੈ ਕਿ ਅਸੀਂ ਗ- ਗਲ ਪੱਟ ਦਿਆਂਗੇ ਬੰਦੇ ਦਾ ਤੇ ਹੁਣ ਹੁਣ ਕੀ ਕਰਕੇ ਅਸੀਂ ਤੇਰਾ?
ਗਲਤੀ ਹੋ ਗਈ ਜੁਰਮਾਨਾ ਲਾ ਦਿਓ ਬਈ ਯਾਰ ਜੁਰਮਾਨਾ।
ਜੇ ਕਾਹਦਾ ਜੁਰਮਾਨਾ ਕਿੱਥੋਂ ਤੇ ਮੈਂ ਹੁਣੇ ਤਾਂ ਲੈ ਲੱਖ ਰੁਪਈਆ ਘਰ
ਜੁਰਮਾਨਾ ਟਾ ਕਿਹੜੇ ਨੂੰ ਉੜਦਾ ਤੇਰਾ ਜੁਰਮਾਨਾ ਜੁਰਮਾਨਾ ਦੱਸ ਤੂੰ ਇਹਨਾਂ ਨੂੰ ਤੂੰ ਜੁਰਮਾਨਾ ਗੁਰਦੀਪ ਬੰਦਾ ਟਾ ਤੇਰਾ
ਹਾਂ
ਮੈਂ ਆਉਂਦੀ ਨਹੀਂ ਬਈ ਯਾਰ ਮੈਂ ਆ- ਆ- ਆਉਂਦੀ ਨਹੀਂ ਇੱਥੇ ਉੱਥੇ
ਕਿਹੜਾ ਪਾਉਣਾ ਜੁਰਮਾਨੇ ਦਾ ਹੈਲੋ ਤੈਨੂੰ ਇੰਨੇ ਪਿੰਡ ਦੇ ਵਿੱਚ ਕੋਈ ਬੰਦਾ ਨਹੀਂ ਨਾ ਤੈਨੂੰ ਜੁਰਮਾਨਾ ਤੇਰਾ ਉੱਟਣ ਵਾਲਾ ਕਿਹੜਾ ਬੰਦਾ ਉੱਡਦਾ? ਜੁਰਮਾਨਾ ਟਾ ਪਹਿਲਾਂ ਬੰਦੇ ਨਾਲ ਕਰਾ ਗੱਲ ਕਿਹੜੇ ਨਾਲ ਉੱਡਦਾ ਤਾਂ ਬੋਲੋ ਵੀ ਕਿਹੜਾ ਉੱਡਦਾ ਤਾ ਬੰਦਾ ਜੁਰਮਾਨਾ।
ਮੈਂ
ਉਦੋਂ ਤੇਰੇ ਨਾਲ ਕਿਹੜੇ ਕਿਹੜੇ ਬੰਦੇ ਹੁੰਦੇ ਸੀ ਆਏ ਪਹਿਲਾਂ ਵੀ ਜਦੋਂ ਚੋਰੀ ਕਰਦਾ ਤੇਰੇ ਨਾਲ ਕਿਹੜੇ ਕਿਹੜੇ ਬੰਦੇ ਹੁੰਦੇ ਆ ਕਿਹੜੇ?
ਇਕੱਲਾ ਸੀ ਬਈ ਮੈਂ ਪਹਿਲਾਂ ਤਾਂ ਬੱਗੀ ਹੁੰਦਾ ਸੀ ਵੀਰੇ ਵੀਰੇ ਸਕਲਾ ਬੱਗੀ
ਬੱਗੀ ਕਿਹਦਾ ਮੁੰਡਾ ਹੈ? ਵੀਰੇ ਚ ਕਾ
ਵੀਰੇ ਦਾ
ਹਾਂ
ਤੇਰੇ ਨਾਲ ਆਪ ਹੁੰਦਾ ਦੇਖਿਆ ਤੂੰ ਆਪ ਨਾਲ ਲਿਆਉਂਦਾ ਰਿਹਾ ਉਹਨੂੰ?
ਨਾ ਪਹਿਲਾਂ ਆਉਂਦਾ ਹੁੰਦਾ ਹੁੰਦਾ ਤਾਂ ਸੀ ਉਹ ਇਕੱਲਾ ਪਹਿਲਾਂ ਨਾ ਹੋਰ ਤਾਂ ਹੈ ਨਹੀਂ ਸੀ ਕੋਈ ਵੀ
ਤੇ ਹੋਰ ਹੋਰ ਕਿਹੜਾ ਬੰਦਾ ਸੀ ਕੋਈ ਹੋਰ ਦੱਸੇ ਮੁੰਡਾ ਕਿਹਦੇ ਨਾਲ?
ਤੇ ਹੁਣ ਤਾਂ ਤੁਸੀਂ ਦੋ
ਤੈਨੂੰ ਜਦੋਂ ਉਦੋਂ ਪਹਿਲਾਂ ਚੋਰੀ ਕਰੀ ਸੀ ਤੈਨੂੰ ਦੋ ਤਿੰਨ ਵਾਰੀ ਸਮਝਾਇਆ ਤੂੰ ਦੋ ਤਿੰਨ ਵਾਰੀ ਹਟਿਆ ਪਰ ਉਦੋਂ ਬਾਅਦ ਤੂੰ ਹਟਿਆ ਨਹੀਂ ਮੰਨਿਆ ਨਹੀਂ ਹਨਾ
ਹੋਰ ਕਿੱਥੇ ਕਿੱਥੇ ਚੋਰੀ ਕਰੀ?
ਬਈ ਆਏ ਨਹੀਂ ਸੀ ਬਾਅਦ ਚ ਨਹੀਂ ਨਹੀਂ ਆਏ ਸੀ
ਆਏ ਵਾਰੀ ਉਹਦੇ ਤੂੰ ਉੱਤੇ ਮਿਲਿਆ ਮੈਨੂੰ ਸਾਡੇ ਪੈਰਾਂ ਪੈਰੀ ਡਿੱਗ ਪਿਆ। ਅੱਜ ਤਾਂ ਤੈਨੂੰ ਕੁਝ ਕਹਿਣੇ ਤਾਂ ਡੇਰੇ ਮੱਥਾ ਟੇਕਣ ਆਉਂਦੇ ਸੀ ਫਿਰ ਤੂੰ ਉਹਦੇ ਕਾਣਾ ਕਿਉਂ ਸੀ?
ਨਹੀਂ ਕਿੱਥੇ ਹਾਂ ਬਈ ਤੁਸੀਂ ਘੇਰਿਆ ਸੀ ਤੁਸੀਂ ਯਾਰ ਉੱਥੇ ਆ ਕੇ ਯਾਰ
ਅੱਜ ਤਾਂ ਡੇ ਮੱਥਾ ਟੇਕਣ ਆਉਂਦੇ ਦੋਨੇ ਆ ਹੋਰ ਵੀ ਮੁੰਡੇ ਸੀ।
ਸਾਨੂੰ ਸ਼ੱਕ ਸੀ ਤੇਰੇ ਤੇ ਇੱਥੇ ਅੱਧਾ ਘੰਟਾ ਬੈਠਾ ਤੂੰ।
ਉਹ ਬੱਗੀ ਬੈਠਾ ਸੀ ਬਈ ਪਹਿਲਾਂ ਤਾਂ ਇੱਥੇ ਆਇਆ
ਤੂੰ ਨਹੀਂ ਬੈਠਾ ਸੀਗਾ?
ਓ ਯਾਰ ਇੱਧਰ ਗੱਲ ਦੱਸ ਤੂੰ ਤੇਰੇ ਨਾਲ ਕਿਹੜਾ ਸੀ ਆ ਕਰ ਰਾਤ
ਰਾਤ ਕਈ ਦਿਨ ਦੀ ਗੱਲ ਹੈ
ਉਹ ਮੰਗਲਵਾਰ ਦੀ ਗੱਲ ਆ ਮੰਗਲਵਾਰ ਦੀ ਗੱਲ ਆ
ਆ ਆ ਮੰਗਲਵਾਰ ਆਈ ਜਿੱਦੇ ਹੁਣ ਚੋਰੀ ਕੀਤੀ ਹੈ ਬੰਦੇ ਦੋ ਆ, ਦੂਜਾ ਕਿਹੜਾ ਹੈ?
ਤੇ ਦੋ ਬੰਦੇ ਹੋ ਤੁਸੀਂ?
ਦੂਜਾ ਕਿਹੜਾ ਗਾ ਤੇਰੇ ਨਾਲ ਉਹਦੇ ਇੱਕ ਉਦੋਂ ਬਾਅਦ ਆ ਜਿਹੜਾ ਕਰਕੇ ਲੈ ਕੇ ਚੋਰੀ ਤੂੰ ਉਹਨੇ ਪਹਿਲਾਂ ਕਰੀ ਤੂੰ ਬਾਅਦ ਚ ਕਰੀ ਆ ਉਹ ਕਿਹੜਾ ਗਾ?
ਉਹਦਾ ਮਿੰਨੀ ਸੀ ਪਹਿਲਾਂ ਤਾਂ ਯਾਰ ਇੱਧਰ ਆਇਆ ਸੀ ਕਹਿੰਦੇ ਮਣੀ ਸਾਡੇ ਵਾਲਾ ਸੂਰਿਆ।
ਮਿੰਨੀ ਕਿਹੜਾ? ਮਿੰਨੀ ਕਿਹਦਾ ਗਾ? ਛੋਟੇ ਵਾਲਾ ਛੋਟਾ?
ਹਾਂ ਉਹ ਫਿਰਦਾ ਸੀ ਪਹਿਲਾਂ ਇੱਧਰ ਆਇਆ ਯਾਰ ਬਈ ਯਾਰ
ਠੀਕ ਹੈ।
ਇਸ ਦਾ ਮਤਲਬ ਮੈਨੂੰ ਲੱਗਦਾ ਡੇਰਾ
ਦੋਨੇ ਭਰਾ ਹੀ
ਇਹਦਾ ਮਤਲਬ ਵੀ ਦੋਨੇ ਭਰਾ ਤੁਸੀਂ ਸੀਗੇ
ਦੋਨੇ ਭਰਾ ਸੀ ਇਹ ਤਾਂ।
ਸੱਚੀ ਗੱਲ ਦੱਸ ਯਾਰ ਵੀ ਐਂ ਕਹਿ ਵੀ ਅਸੀਂ ਦੋਵੇਂ ਸੀ।
ਜਿੰਨਾ ਨੁਕਸਾਨ ਹੋਇਆ ਇਹਨਾਂ ਨੂੰ ਜੁਰਮਾਨਾ ਲਾਓ ਯਾਰ ਬੱਕਰੀਆਂ ਹੈਗੀਆਂ ਇਹਨਾਂ ਕੋਲ ਵੇਚ- ਬੱਕਰੀਆਂ ਫੜੋ ਤੇ ਵੇਚ
4500 ਰੁਪਏ ਲਾ ਕੇ ਚਾਰ ਪਰਸੋਂ ਚੌਥੀ ਦੇ ਕੇ ਆਇਆ 4500 ਕੈਮਰੇ ਦਾ
ਭਰਦਾ ਯਾਰ ਤਾਂ ਕੋਈ ਨੀ, ਜੁਰਮਾਨਾ ਦੇ ਦਾਂਗੇ ਯਾਰ ਬੱਕਰਾ ਵੇਚ ਦੂੰ ਯਾਰ ਮੈਂ ਵੇਚ ਦੂੰ ਬੱਕਰਾ ਵੇਚ ਦੂੰ ਯਾਰ ਮੈਂ
ਤੇ ਕੈਮਰੇ ਜਿਹੜੇ ਹੁਣ ਪੱਟ ਕੇ ਲੈ ਗਿਆ ਤੂੰ ਭਾਵੇਂ 5000 ਰੁਪਇਆ ਲਾਇਆ ਉਹਤੇ ਤੂੰ ਪੱਟ ਕੇ ਲੈ ਗਿਆ
ਚਾਚਾ
1100 ਰੁਪਏ ਵਾਲਾ ਖਰਚਾ ਦਿੱਤਾ
ਹੈ
ਭਰਦਾ ਯਾਰ ਕੋਈ ਗੱਲ ਨਹੀਂ ਮੈਂ ਭਰ
ਹੈਗਾ
ਤੂੰ ਭਰਤਾ
ਦੂੰ
ਚੋਰੀ ਉਹ ਤੂੰ ਜਿਹੜੀ ਕਰੀ ਨੁਕਸਾਨ ਹੋਰ ਕਰ ਗਿਆ ਤੂੰ ਚੋਰੀ ਤਾਂ ਜਿਹੜੀ
ਦੇਵੇਂਗਾ ਕੁੜੀ ਦੀਆਂ ਨੇ ਬੱਕਰੀਆਂ
ਹੈ
ਕਰੀ ਕਰੀ
ਕੁੜੀ ਦੀਆਂ ਨੇ ਉਹ ਬੱਕਰੀਆਂ ਉਹ ਜਿਹੜਾ ਤੂੰ ਕਹਿੰਦਾ ਬੱਕਰਾ ਵੇਚ ਦੂੰਗਾ ਮੈਂ।
ਮੇਰਾ ਨਾਲ ਬੱਕਰੀਆਂ ਤਾਂ ਦੋ ਦਾ
ਤੇਰੀਆਂ ਕਿੱਥੋਂ ਤੂੰ ਵੇਚ ਕੇ ਨਾ ਖਾ ਲਈਆਂ ਤੇਰੀਆਂ ਹੁਣ
ਤੂੰ ਵੇਚ ਕੇ ਨਸ਼ਾ ਫਿਰ ਹੋਰ- ਤੇ ਜਿਹੜਾ ਨਸ਼ਾ ਕਰਦਾ ਵੇਚ ਕੇ ਕਿਉਂ ਨਹੀਂ ਕਰਦੇ ਬੱਕਰੀਆਂ
ਚਾਚਾ
ਤੂੰ ਫਿਰ ਉਹੀ ਵੇਚਦੇ
ਵੇਚ ਕੇ
ਪਤਾ ਹੀ ਨਹੀਂ ਲੱਗਿਆ ਯਾਰ
ਕਰ
ਬੱਕਰਾ ਵੇਚ
ਆ ਪਤਾ ਲੱਗਾ ਡੇਰੇ ਆ ਕੇ ਚੋਰੀ ਕਰੀਦਾ।
ਕੋਈ ਗੱਲ ਨਹੀਂ ਉਹੀ ਗੱਲਾਂ ਯਾਰ
ਕਿੰਨੇ ਵਾਰੀ ਕਰੀ ਇਹਨਾਂ ਨੇ ਡੇਰੇ ਆ ਕੇ ਚੋਰੀ ਕਰਦਾ
ਬਾਤ ਤਾਂ ਆਈ ਨਹੀਂ ਬਈ ਯਾਰ
ਨੈਟ ਤੇ ਪਾਈ ਤਾਂ ਇਹ ਮੇਰੇ ਕੰਨੀ ਵੀ ਕਰਦੇ।
ਬੱਕਰੀਆਂ ਦੇ ਦੇ ਕਰ ਬੱਕਰੀ ਵੇਚੂਗਾ ਤਾਂ ਘਰੇ ਹੱਥ ਨਹੀਂ ਬੱਕਰੀਆਂ ਦੇ ਦੇਣਗੇ ਇਹਨੂੰ।
ਪਰ ਜੂਤਾ ਨਾ ਮੰਨੇਗਾ
ਉਹ ਦੂਜਾ ਹੈ ਤਾਂ ਪਹਿਲਾਂ ਉਹ ਫਿਰਦਾ ਸੀ ਮਿੰਨੀ ਇੱਥੇ ਯਾਰ
ਤੂੰ ਵੀ ਮੰਨਿਆ ਤੂੰ ਵੀ ਮੰਨਿਆ ਮੰਨ ਜਾ ਗੱਲ ਸੱਚੀ ਗੱਲ ਮੰਨ
ਤੂੰ ਵੀ ਆ
ਆ ਵੀਡੀਓ ਦੇਖ ਕੇ ਥੋੜਾ ਪਤਾ ਲੱਗਿਆ
20 ਰੁਪਏ ਕੱਢੇ ਸੀ ਬਈ ਯਾਰ
20 ਰੁਪਏ ਨਹੀਂ ਕੱਢੇ ਤੂੰ
ਹਾਂ।
ਨਹੀਂ 20 ਰੁਪਏ ਸੀ ਬਈ ਯਾਰ
ਇਹਨਾਂ ਨੇ ਬੱਬੀ ਨੂੰ ਵੀ ਸੱਦੋ
ਮੁੱਠੀ ਦਾ ਭਰ ਕੇ ਪਾਈ ਆ ਮੁੱਠੀ ਪਾਏਂਗੇ ਐ ਚੱਕ ਕੇ ਪਾਏਂਗੇ 20 ਰੁਪਏ।
ਵੀਡੀਓ ਦੇਖ ਕੇ ਤਾਂ ਪਤਾ ਲੱਗਿਆ।